ਓਏ ਲਾ ਦੇ ਕਾਨਫਰੰਸ ਯਾਰ ਮੰਮੀ ਨਾਲ, ਪਰੂ ਵਾਲੇ ਫੋਨ ਤੇ ਲਾ ਦੇ। ਕੀ ਕਹਿੰਦੇ?
ਪੱਟੀ ਕਰਾਉਣ ਦਾ ਅਸੀਂ ਕਰਾ ਦੇ ਸਿਵਲ ਦਾ ਕੇਸ ਆ।
ਇੱਥੇ ਕਰਨੀ ਨਹੀਂ ਉਹਨਾਂ ਨੇ।
ਕਾਨਫਰੰਸ ਲਾ ਮੰਮਾ ਨਾਲ।
ਇੱਕ ਮਿੰਟ ਆ, ਬਹੁਤ ਗੱਲ ਕਰਾ ਲਵਾਂ।
ਕੀ ਮਾਮਲਾ ਹੈ ਜਿਹੜਾ ਤੁਹਾਡੇ ਸੱਟਾਂ ਵੱਜੇ, ਗੱਡੀ ਭੰਨੀ ਗਈ ਹੈ?
ਪਤਾ ਨਹੀਂ ਵੀਰੇ ਯਾਰ, ਮੈਂ ਤਾਂ ਇੱਥੇ ਖੜਾ ਸੀਗਾ, ਰਾਈਡ ਦੀ ਵੇਟ ਕਰ ਰਿਹਾ ਸੀਗਾ। ਚਾਰ ਪੰਜ।
ਕੀ ਕੰਮ ਕਰਦੇ ਤੁਸੀਂ?
ਕੈਬ ਚਲਾਨਾ ਵੀਰੇ ਮੈਂ ਤਾਂ, ਰਾਈਡ ਚੱਕਣ ਆਇਆ ਸੀਗਾ।
ਕਿੱਥੇ ਦੇ ਹੋ?
ਹੈ?
ਕਿੱਥੇ ਦੇ ਰਹਿਣ ਵਾਲੇ?
ਜਮਾਲਪੁਰ ਵੀਰੇ।
ਠੀਕ ਹੈ, ਤੁਹਾਡੀ ਕੋਈ ਪੁਰਾਣੀ ਰੰਜਿਸ਼ ਤੋਂ ਲੜਾਈ ਝਗੜਾ ਹੈ?
ਪਤਾ ਨਹੀਂ ਵੀਰੇ ਕੀ ਚੱਕਰ ਹੈ।
Hello aunty.
ਹੈ ਬ੍ਰਦਰ, ਜਿਨ੍ਹਾਂ ਨੇ ਤੁਹਾਨੂੰ ਮਾਰੇ ਉਹਨਾਂ ਨੂੰ ਜਾਣਦੇ ਹੋ ਤੁਸੀਂ?
ਇੱਕ ਮਿੰਟ ਠਹਿਰ ਕੇ ਗੱਲ।
ਮੈਂ ਇੱਕ ਨੂੰ ਜਾਣਦਾ ਵੀਰੇ।
ਕੀ ਨਾਮ ਹੈ ਉਹਨਾਂ ਦਾ?
ਨਾਮ ਨਹੀਂ ਮੈਨੂੰ ਪਤਾ, ਪਰ ਮੈਂ ਮਿਲਿਆ ਹੋਇਆ ਉਹਨੂੰ ਪਹਿਲਾਂ।
ਕਾਹਤੇ ਸੀ ਉਹ? ਦੱਸਿਓ ਮਾੜੇ ਜਿਹੇ, ਕਾਹਤੇ ਸੀ ਬ੍ਰਦਰ?
ਗੱਡੀ ਤੇ ਸੀ ਵੀਰੇ।
ਕਿੰਨੇ ਜਾਣੇ ਸੀ?
ਅਹ, ਪਤਾ ਨਹੀਂ, ਪੰਜ ਜਣੇ ਸੀਗੇ ਸ਼ਾਇਦ।
ਠੀਕ ਹੈ, ਕੋਈ ਲੈਣ ਦੇਣ ਹੈ? ਹਾਂਜੀ, ਕੋਈ ਲੈਣ ਦੇਣ ਸੀ ਤੁਹਾਡਾ?
ਕਹਿੰਦੇ ਪੈਂਤੀ ਸੌ ਰੁਪਇਆ ਪਿਆ ਤੁਹਾਡਾ ਕਹਿੰਦੇ।
ਠੀਕ ਹੈ, ਕੀ ਮਾਰਿਆ ਤੁਹਾਡੇ?
ਪਤਾ ਨਹੀਂ ਵੀਰੇ, ਪਤਾ ਨਹੀਂ ਲੱਗਿਆ।
ਰਸਤੇ 'ਚ ਹੀ ਹੋਇਆ ਭਰਾ।
ਹਾਂਜੀ ਹਾਂਜੀ, ਕੀ ਹੋਇਆ ਜੀ ਇਹ?
ਸਾਨੂੰ ਤਾਂ ਇੱਥੋਂ ਡਾਇਰੈਕਟ ਕਾਲ ਆਈ ਆ, ਆ ਕੇ ਚੱਕਦਾ ਆਪਸ ਵਿੱਚ ਮੁੰਡੇ ਲੜਾਈ ਝਗੜਾ ਹੋਇਆ ਇਹਨਾਂ ਦਾ।
ਕਿਹੜੀ, ਇੱਕ ਮਾੜਾ ਇੱਧਰ ਨੂੰ ਸਰ ਥੋੜਾ ਜਿਹਾ।
ਆਪਸ ਵਿੱਚ ਲੜਾਈ ਝਗੜਾ ਹੋਇਆ ਇਹਨਾਂ ਦਾ।
ਅੱਛਾ ਜੀ, ਇਹ ਕਿਹੜੀ ਜਗ੍ਹਾ ਸਰ ਲੋਕੇਸ਼ਨ ਹੈ?
ਤੇ ਫੇਸ ਵਨ ਬਸੰਤ ਮਾਰਕੀਟ।
ਠੀਕ ਹੈ ਸਰ, ਇਹ ਕੀ ਕਿਹੜੀ ਗੱਡੀ ਸੀ ਇਹਦੇ ਕੋਲ?
ਇੱਕ ਉਹ ਕੈਬ ਚਲਾਉਂਦਾ, ਕੈਬ ਇਹ।
ਕੈਬ ਚਲਾਉਂਦਾ ਹੈ।
ਕੈਬ।
ਕੀ ਨਾਮ ਕੀ ਹੈ ਸਰ?
ਸਿਮਰਨ।
ਠੀਕ ਹੈ, ਕੋਈ ਗੱਡੀ ਵੀ ਭੰਨੀ ਗਈ ਹੈ? ਸੱਟਾਂ ਵੀ ਵੱਜੀਆਂ ਨੇ?
ਗੱਡੀ ਵੀ ਗੱਡੀ ਭੱਜ ਗਈ, ਭੱਜ ਗਈ।
ਕੀ ਸਾਹਮਣੇ ਕੀ ਆਇਆ ਮੁੱਢਲੀ ਜਾਂਚ?
ਲੜਾਈ ਝਗੜਾ ਆਪਸ ਵਿੱਚ ਦੱਸਦੇ ਆ।
ਕੋਈ ਲੈਣ ਦੇਣ ਵੀ ਪੈਸੇ ਦੇ ਦਰ ਤੇ ਮਾਰੀਆਂ ਨੇ?
ਨਹੀਂ, ਨਹੀਂ, ਇਹਦੇ ਬਾਰੇ ਕੋਈ ਪਤਾ ਨਹੀਂ ਜੀ।
ਠੀਕ ਹੈ ਜੀ, ਹੁਣ ਕਿੱਥੇ ਲੈ ਜਾ ਰਹੇ ਤੁਹਾਡੇ?
ਬੱਗਾ ਹਸਪਤਾਲ।
ਕਿਹੜਾ ਥਾਣਾ ਹੈ?
ਦੁੱਗਰੀ।